Fortuny dias P страхi dias Fastiが大きい थींद <laughs> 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 ਉਹ ਫੜੇ ਹੋਏ ਬਿਮਾਰ ਦੇ ਖੱਡਾਂ ਉਹਦਾ ਜੋ ਦਾ ਭੈਂਟਾ ਆ ਨਹੀਂ ਜਾਈ ਗੀ ਇਹ ਆਓ ਤੋੜਿਆ ਇਥੋਂ

ਕੀ ਨਾਮ ਲਈ ਆਪਣਾ ਆਪਣਾ ਨਾਮ ਕੋਮਲ ਕੁਮਾਰ son of ਸ਼੍ਰੀ ਬਲਦੇਵ ਰਾਜ ਵਾਸੀ ਜੰਡਿਆਲਾ ਗੁਰੂ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10 ਕੱਟ ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਪੰਜ ਸੱਤ ਬੈਗ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਪਰੇ ਹੋਏ ਬਸ ਇਹ ਚੋਰੀ ਹੋਈ ਜੇ ਉੱਪਰ ਉਹਦੀ ਕੋਠੇ ਥਾਣੀ ਆਏ ਇਹ ਬਹੁਤ ਹੀ ਮੰਦਾ ਹਾਲਾਤ ਹੈ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਅੱਜ ਚੋਰੀ ਹੋਈ ਰਾਤ ਕੱਲ ਰਾਤ ਦੀ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਇੱਕ ਟੈਲੀਵਿਜ਼ਨ ਸ਼ੋਰੂਮ ਹੈ ਉੱਥੇ ਚੋਰੀ ਹੋਈ ਹੈ ਤੇ ਇੱਕ ਪ੍ਰਦੀਪ ਡਾਕਟਰ ਹੈ ਉਹ ਦੁਕਾਨ ਤੇ ਚੋਰੀ ਹੋਈ ਹੈ ਉਹਨਾਂ ਦੀ ਦੁਕਾਨ ਤੋਂ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਿਆ ਕੈਸ਼ ਲੈ ਗਏ ਤੇ ਨਾਲ ਤਿੰਨ ਚਾਰ ਬੈਗ ਬੈਗ ਲੈ ਗਏ ਸੂਟਾਂ ਦੇ ਸੀਸੀ ਸੀਸੀਟੀਵੀ ਦੀ ਕੋਈ ਉਹ ਤੋੜ ਗਏ ਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀਸੀ ਕੈਮਰੇ ਜੀ ਕੇ ਕੀ ਹੋਰ ਫੁਟੇਜ ਦੇ ਵਿੱਚ ਆਂਦਾ ਹੈ ਇਹ ਦੇਖਦੇ ਹਾਂ ਤੋਬਾ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜੇ ਤੱਕ ਰਿਪੋਰਟ ਕੋਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਹੈ ਆ ਗਿਆ ਦੇਖ ਕੇ ਗਿਆ ਹੈ ਇਹ ਦੇਖੋ ਕੀ ਕਾਰਵਾਈ ਕਰਦੇ ਹਾਂ ਤੋਬਾ ਕੀ ਚੱਲਿਓ ਭਾਈ ਪ੍ਰਸ਼ਾਸਨ ਕੋ ਇਹੋ ਚਾਹਨੇ ਆ ਕਿ ਚੋਰੀਆਂ ਨੂੰ ਡੱਕਿਆ ਜਾਵੇ ਜੋ ਸ਼ਹਿਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਦੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦਵਾਇਆ ਜਾਵੇ ਤਾਂ ਕੀ ਨਾਮ ਯਾ ਪਰਦੀਪ ਕੁਮਾਰ ਸ ਪ੍ਰਤੀਕ ਮਾਲੀ ਅੱਜ ਜੇ ਤਾਰੇ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਸਰ ਰਾਤੀ ਚੋਰੀ ਹੋਈ ਹੈ ਸਰ ਕਿਰਪਾ ਨਾਲ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਛ ਮੈਡੀਸਿਨ ਦਾ ਪੱਤੇ ਕਾਫੀ ਵੀ ਤਾਂ ਮਿਸਿੰਗ ਹੈ ਗਿਆ ਸਰ ਜੀ ਕਿਰਪਾ ਨਾਲ 10 ਤੋਂ 15 ਹਜ਼ਾਰ ਦਾ 200 ਹੈ ਸਰ ਜੀ ਦੋ ਮਾੜੀ ਗਿਆ ਹੈ ਕਿ ਸਰ ਜੀ ਚੋਰ ਕਿੱਥੋਂ ਆਏ ਹੈ ਇਹ ਸਰ ਉੱਪਰ ਦੇ ਦਰਵਾਜ਼ੇ ਟੁੱਟੇ ਹੋਏ ਸੀ ਕਿ ਸਰ ਜੀ ਪਰ ਉਹ ਕਿਨਾਂ ਬਿਲਡਿੰਗ ਦੇ ਉੱਪਰੋਂ ਆਏ ਸਰ ਜੀ ਇਹ ਤਾਂ ਸਿਰੇ ਪਾ ਲਗ ਜੀ ਦੁਕਾਨ ਖੋਲੀ ਸੀ ਸਵੇਰੇ ਤੋਂ ਦੁਕਾਨ ਖੋਲੀ ਜੀ ਤਾਂ ਕਸਟਮਰ ਸਾਇ ਪਹਿ ਕੱਟ ਲੈਣਗੇ ਤੇ ਕਿਨਾਂ ਗੱਲੇ 'ਚ ਪੈਸੇ ਨਹੀਂ ਸੀ ਕਿ ਸਰ ਜੀ ਜਿੱਦ ਤੱਕ ਕੋਈ ਆਇਆ ਪੁਲਿਸ ਦਾ ਕੋਈ ਮਲਾਜ ਹਾਂ ਪੁਲਿਸ ਤਾਂ ਰਾਜਮ ਹੁਣ ਹੋ ਕੇ ਗਏ ਸੜਕੋ ਸੱਜੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਕੋ ਪ੍ਰਸ਼ਾਸਨ ਮੰਗ ਕਰਦਾ ਵੀ ਸਭ ਨਿਆਂ ਹੋਣਾ ਚਾਹੀਦਾ ਜੀ ਨਹੀਂ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਫਸ ਕੇ ਕੋਈ ਹੋਰ ਦਾ ਨੁਕਸਾਨ ਨਾ ਹੋਵੇ ਸਰ ਕੋਈ ਹਾਂ ਸਰ ਕੀ ਨਾਮ ਹੈ ਹਾਂ ਜੀ ਪਾਜੀ ਦਕਲਾਂ ਦਾ ਨਾਮ ਭਗਵਾਨ ਦਾਸ ਤੋਂ ਲੋਕਿਆਂ ਦਾ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰੋਂ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਕਿਹਾ ਰਾਜੇ ਆ ਗਏ ਆ ਕਿੰਦਾ ਪਾਜੂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਟਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਈਆ ਮੈਂ ਉਸੇ ਵਲੇ ਕੁਛ ਵੀ ਮੈਂ ਚਾਹ ਨਹੀਂ ਪੀਤੀ ਮੈਂ ਫਰਫਰਾਇਆ ਤੇ ਦੇਖਿਆ ਗੱਲੇ ਗੁੱਲੇ ਸਾਰਾ ਸਮਾਨ ਖਲਰਿਆ ਕਿ ਲੜਕੇ ਦੇ ਦੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ 3 ਤੇ 15 ਤੋਂ ਲੈ ਕੇ 16000 17000 ਦੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਪਹਿਲੂ ਨਜ਼ਰ ਪਈ ਵੀ ਮੈਂ ਕਹਾਂ ਜਿਆ ਲੱਗਦਾ ਮੋਬਾਈਲ ਗੁੰਮ ਹੋਇਆ ਮੋਬਾਈਲ ਮੈਂ ਦੇਖੇ ਤੇ ਮੋਬਾਈਲ ਨਹੀਂ ਸੀ ਹੋਰ ਮੈਸੇਜ ਚੀਜ਼ਾਂ LED ਆ ਵਗਰਾ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ لیکن ਹੁਣ ਜੀ ਜੋ ਜੋ ਵੇਖੀ ਜਾਵਾਂਗੇ ਸਾਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੋਮਿਆ ਜਦੋਂ ਹੁਣ ਵੇਖਾਂਗੇ ਗਾਹ ਕਹੂਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਾਨੂੰ ਬਾਅਦ ਵਿੱਚ ਦੱਸਣਗੇ ਵੀ ਕੀ ਚੀਜ਼ ਹਰੂ ਪੁਲਸ ਨੇ ਸੁਚਿਤ ਕੀਤਾ ਉਹ ਆਏ ਸੀਗੇ ਦੋ ਬਲਾਜਮ ਉਹ ਲੈ ਕੇ ਆਪਣੇ ਮਾਨ ਮੋਟਾ ਲੈ ਕੇ ਤੇ ਆਪਣੇ ਬਿਆਨ ਦੋ ਜੀ ਆ ਫੋਟੋ ਖਿੱਚ ਕੇ ਲੈ ਕੇ ਗਏ ਨੁਕਸਾਨ ਲੱਗਿਆ ਨੁਕਸਾਨ ਸਾਡਾ ਹੁਕਮ ਲਗਭਗ 10 ਲੱਖ 1 ਲੱਖ ਲਗਭਗ ਹੋ ਗਿਆ ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗੇ ਵੀ ਸਾਡੇ ਗਵਾਂ ਦੇ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾ ਉਹਨਾਂ ਨੇ ਬੰਦ ਲਾਗੇ ਉਹਨਾਂ ਨੂੰ ਵੀ ਕੋਈ ਬੰਦੇ ਨੇ ਹਜ ਤੱਕ ਕੋਈ ਪਤਾ ਨਹੀਂ ਲੱਗਾ ਕਿੰਨੀਆਂ ਚੋਰੀ ਹੋਈਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਲਗਭਗ ਇੱਕ ਸਾਡੇ ਲਾਲ ਕਪੜੇ ਦੀ ਆਪਣਾ ਸ਼ੋਰੂਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਪਹਿਲਾਂ ਚੋਰੀਆਂ ਨੇ ਕੀ ਕਰਦੀਆਂ ਇਹ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਸ ਤੋਂ ਵੀ ਲੱਖ ਰੁਪਏ ਦੇ ਲਗਭਗ ਲੱਗੇ ਸੀਗੇ ਉਸ ਤੋਂ ਬਾਅਦ ਈਚੇ ਬੀਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਹੀ ਪੱਕੇ ਚੋਰ ਹੈ ਜੀ ਜਿਹੜੇ ਤਿੱਲੇ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਇਹ ਜਿਹੜਾ ਸਾ ਇਹ ਖਲਾਜੀ ਦਾ ਵਾਲਾ ਨਹੀਂ ਤੋੜ ਲੱਗੇ ਟੁੱਟ ਨਹੀਂ ਇਹ ਬਹੁਤ ਮਜ਼ਬੂਤ ਆਪਣੇ ਨੂੰ ਬਹੁਤ ਸੇਫਟੀ ਨਾਲ ਲਾਈ ਹੈ ਜਿਹੜੇ ਤੋੜ ਕੇ ਲਾਲ ਦਰਵਾਜੇ ਇਹਨਾਂ ਅਰਜ਼ਿਸਮੇਂ ਦੀ ਤੋਰਤੇ ਉਹਨਾਂ ਨੇ ਸਾਡ ਤੋੜ ਕੇ ਗੱਲੇ ਗੁੱਲੇ ਨਾਲ ਸਬੰਧ ਲੈ ਕਰ ਥੋੜੀ ਹੋਣੀ ਨਕਾਰਨ ਕੀ ਹੈ ਥੋੜੀ ਇਹੋ ਹੀ ਸਾਡੇ ਨਸ਼ਾ ਇਸ ਕੋਈ ਹੈ ਨਹੀਂ ਉਥੇ ਕੋਈ ਕਿਆਰ ਦੇ ਵਿੱਚ ਕੋਈ ਸਾਹੀ ਖਤਮ ਹੈ ਨਹੀਂ ਜਿਹਦੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰੇ ਜੜੀ ਵਿਹਲੇ ਬਿਟਰੀ ਨੇ ਤੇ ਜੇ ਅਸੀਂ ਕੁਝ ਕਹਿੰਨੇ ਆ ਤੇ ਪੁਲਸਾਰੇ ਵੀ ਉਦੋਂ ਆਉਂਦੇ ਨਹੀਂ ਜਦੋਂ ਜਮ ਲੋਕੀ ਆਪਣੀ ਸਮੱਸਿਆ ਆਪਣੀ ਚੱਲ ਜਾਂਦੇ ਆ ਬਿਚਾਰੇ ਪਾ ਲਾ ਕੇ ਯੋਰਜਰ ਆਪਣੇ ਨਿਕਲ ਨੁਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾਹਿਬ ਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੀ ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਤੁਹਾਨੂੰ ਤੁਹਾਡੇ ਹੁੰਦਿਆਂ ਚਿੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਹੈ ਜੀ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਇਹ ਮੰਗ ਕਰਦੇ ਮੰਗ ਇਹੀ ਕਰਦੇ ਆ ਜੀ ਇਹ ਬੰਦੇ ਸਾਡੋਂ ਜਿਹੜੇ ਅਸੀਂ ਤਾਂ ਕਹਿੰਦੇ ਬੰਦੇ ਫਰਕ ਪੜੋ ਉਹਨਾਂ ਨੂੰ ਜਿਹੜਾ ਜ਼ਮਾਨ ਹੈਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਨਹੀਂ ਕੀ ਹੋ ਮੇਤਰਾ ਪਵੇ ਜੀ ਇਹ ਕੰਮ ਕਰਨ ਦੇ